ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਬਾਰੇ। ਇਹ ਜੋ ਸਕੀਮ ਪੰਜਾਬ ਸਰਕਾਰ ਦੁਆਰਾ ਪੰਜਾਬ ਦੇ ਵਸਨੀਕਾਂ ਵਸਨੀਕਾਂ ਲਈ ਜਾਰੀ ਕੀਤੀ ਗਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਡੇ ਵੀ ਕਾਰਡ ਬਣਨੇ ਹਨ। ਪਹਿਲਾਂ ਆਯੁਸ਼ਮਾਨ ਕਾਰਡ ਜੋ ਕਿ ਸਭ ਯੋਗ ਲੋਕਾਂ ਦੇ ਬਣੇ ਹਨ, ਜਿਸ ਵਿੱਚ ਪੰਜ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਹੁੰਦਾ ਸੀ ਅਤੇ ਹਰੇਕ ਮੈਂਬਰ ਦਾ ਅਲੱਗ-ਅਲੱਗ ਕਾਰਡ ਬਣਦਾ ਸੀ। ਇਸੇ ਤਰਜ਼ 'ਤੇ ਇਹ ਜਿਹੜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਹੈ, ਇਸ ਵਿੱਚ ਵੀ ਹਰੇਕ ਮੈਂਬਰ ਦਾ ਅਲੱਗ-ਅਲੱਗ ਕਾਰਡ ਬਣੇਗਾ ਅਤੇ ਇੱਕ ਪਰਿਵਾਰ ਦਾ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਹੋਵੇਗਾ। ਪੰਜਾਬ ਸਰਕਾਰ ਦੁਆਰਾ ਇਹ ਜਿਹੜੀ ਸਹੂਲਤ ਤੁਹਾਨੂੰ ਦਿੱਤੀ ਜਾਣੀ ਹੈ। ਤਾਂ ਦੋਸਤੋ, ਅੱਜ ਜੋ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਇਸ ਕਾਰਡ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੀ ਕੀ ਦਸਤਾਵੇਜ਼ ਚਾਹੀਦੇ ਹਨ। ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਹਾਂਗਾ ਕਿ ਤੁਸੀਂ ਸਾਡੇ ਚੈਨਲ ਤੇ ਪੇਜ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਜਾਣਕਾਰੀ ਵਾਲੀਆਂ ਪੋਸਟਾਂ, ਸਰਕਾਰੀ ਸਕੀਮਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ ਅਤੇ ਨਾਲ ਹੀ ਤੁਸੀਂ ਨੋਟੀਫਿਕੇਸ਼ਨ ਵਾਲਾ ਬਟਨ ਦਬਾ ਲਵੋ ਤਾਂ ਕਿ ਜਾਣਕਾਰੀਆਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਣ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਬਾਰੇ। ਇਸ ਕਾਰਡ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੀ ਕਰ ਕੀ ਕੀ ਕਰਨਾ ਪਏਗਾ। ਸਭ ਤੋਂ ਪਹਿਲਾਂ ਤਾਂ ਇਹ ਹਰੇਕ ਜੀਅ ਦਾ ਅਲੱਗ-ਅਲੱਗ ਕਾਰਡ ਬਣੇਗਾ ਅਤੇ ਪੂਰੇ ਪਰਿਵਾਰ ਦਾ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਹੋਵੇਗਾ। ਇਹ ਕਾਰਡ ਬਣਵਾਉਣ ਦੇ ਲਈ ਜਿਹੜੇ ਆਪਾਂ ਨੂੰ ਜ਼ਰੂਰੀ ਦਸਤਾਵੇਜ਼ ਚਾਹੀਦੇ ਹਨ, ਉਹ ਤੁਸੀਂ ਆਪਣੇ ਹੱਥਾਂ ਵਿੱਚ ਕਰ ਲਓ। ਦੋਸਤੋ, ਦਸਤਾਵੇਜ਼ਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਤੁਹਾਡੀ ਲੋੜ ਹੋਵੇਗੀ, ਉਹ ਹੋਵੇਗਾ ਆਧਾਰ ਕਾਰਡ। ਆਧਾਰ ਕਾਰਡ ਜਿਹੜਾ ਹਰੇਕ ਜੀਅ ਦਾ ਬਣਿਆ ਹੋਣਾ ਚਾਹੀਦਾ ਹੈ ਅਤੇ ਉਸ ਦੇ ਵਿੱਚ ਜਿਵੇਂ ਨਵੇਂ ਜਨਮੇ ਬੱਚੇ ਹਨ ਜਾਂ ਨਵੀਆਂ ਵਿਆਹੀਆਂ ਲੜਕੀਆਂ ਦੇ ਆਪਾਂ ਛੇਤੀ ਆਧਾਰ ਕਾਰਡ ਅਪਡੇਟ ਜਾਂ ਨਵੇਂ ਨਹੀਂ ਬਣਵਾਉਂਦੇ, ਤਾਂ ਇਸ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਆਧਾਰ ਕਾਰਡ ਬਣਵਾਉਣੇ ਪੈਣਗੇ ਅਤੇ ਅਪਡੇਟ ਕਰਵਾਉਣੇ ਪੈਣਗੇ। ਆਧਾਰ ਵਿੱਚ ਕੋਈ ਸੋਧ, ਜਿਵੇਂ ਨਾਮ, ਜਨਮ ਤਰੀਕ, ਐਡਰੈਸ ਗਲਤ ਹੈ ਜਾਂ ਫੋਟੋ ਪੁਰਾਣੀ ਲੱਗੀ ਹੋਈ ਹੈ ਜਾਂ ਮੋਬਾਈਲ ਨੰਬਰ ਨਹੀਂ ਲਿੰਕ, ਤਾਂ ਦੋਸਤੋ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਆਧਾਰ ਕਾਰਡ ਦੇ ਵਿੱਚ ਜਲਦੀ ਤੋਂ ਜਲਦੀ ਸੋਧ ਕਰਵਾਉਣੀਆਂ ਪੈਣਗੀਆਂ। ਇਸ ਦੇ ਲਈ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਬੈਂਕ ਆਫ ਬੜੌਦਾ ਫਿਰੋਜ਼ਪੁਰ ਸ਼ਹਿਰ, ਬੈਂਕ ਆਫ ਬੜੌਦਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜੋ ਮੇਨ ਬ੍ਰਾਂਚ ਹੈ ਬੈਂਕ ਆਫ ਬੜੌਦਾ ਦੀ, ਉਸ ਦੇ ਵਿੱਚ ਆਧਾਰ ਕਾਰਡ ਅਪਡੇਟ ਕਰਨ ਦੇ ਲਈ ਸੈਂਟਰ ਹੈ। ਤੁਸੀਂ ਸਵੇਰੇ ਦਸ ਵਜੇ ਤੋਂ ਚਾਰ ਵਜੇ ਤੱਕ ਉੱਥੇ ਆ ਕੇ ਆਪਣਾ ਆਧਾਰ ਕਾਰਡ ਨ ਬਣਵਾ ਸਕਦੇ ਹੋ, ਸੋਧ ਕਰਵਾ ਸਕਦੇ ਹੋ। ਤਾਂ ਦੋਸਤੋ, ਸਭ ਤੋਂ ਪਹਿਲਾਂ ਜਿਹੜਾ ਡਾਕੂਮੈਂਟ ਹੋ ਗਿਆ, ਉਹ ਹੋ ਗਿਆ ਆਧਾਰ ਕਾਰਡ। ਤੁਹਾਡੇ ਹਰੇਕ ਜੀਅ ਦਾ ਆਧਾਰ ਕਾਰਡ ਬਣਿਆ ਹੋਵੇ ਅਤੇ ਅਪ ਟੂ ਡੇਟ ਹੋਵੇ।
ਸਾਰੀ ਡਿਟੇਲ ਉਹਦੇ ਵਿੱਚ ਸਹੀ ਹੋਵੇ। ਦੋਸਤੋ, ਦੂਸਰਾ ਜਿਹੜਾ ਜ਼ਰੂਰੀ ਦਸਤਾਵੇਜ਼ ਇਸ ਕਾਰਡ ਨੂੰ ਬਣਾਉਣ ਦੇ ਲਈ ਹੈ, ਉਹ ਹੈ ਵੋਟਰ ਕਾਰਡ, Punjab ਦਾ ਵੋਟਰ ਕਾਰਡ। ਦੋਸਤੋ, ਅਠਾਰਾਂ ਸਾਲ ਤੋਂ ਵੱਧ ਉਮਰ ਦਾ ਜਿਹੜਾ ਵੀ ਤੁਹਾਡਾ ਫੈਮਿਲੀ ਮੈਂਬਰ ਹੈ, ਉਸ ਦਾ ਦਸ ਲੱਖ ਦਾ ਇਲਾਜ ਵਾਲਾ ਕਾਰਡ ਤਾਂ ਹੀ ਬਣੇਗਾ ਜੇਕਰ ਉਸ ਦਾ ਵੋਟਰ ਕਾਰਡ ਬਣਿਆ ਹੋਇਆ ਹੈ। ਦੋਸਤੋ, ਦੇਖਣ ਵਿੱਚ ਆਇਆ ਹੈ ਕਿ ਕਈ ਬੱਚੇ ਜੋ ਅਠਾਰਾਂ ਸਾਲ ਤੋਂ ਉੱਪਰ ਹੋ ਗਏ ਹਨ ਜਾਂ ਜਿਹੜੀਆਂ ਨਵੀਆਂ ਵਿਆਹੀਆਂ ਕੁੜੀਆਂ ਘਰੇ ਆਈਆਂ ਹਨ, ਉਹਨਾਂ ਦੇ ਆਪਾਂ ਹਾਲੇ ਤੱਕ ਵੋਟਰ ਕਾਰਡ ਨਹੀਂ ਬਣਾਏ ਜਾਂ ਅਪਡੇਟ ਨਹੀਂ ਕਰਾਏ। ਇਸ ਲਈ ਦੋਸਤੋ, ਜਿਸ ਵੀ ਫੈਮਿਲੀ ਮੈਂਬਰ ਦਾ ਨਵਾਂ ਵੋਟਰ ਕਾਰਡ ਬਣਨ ਵਾਲਾ ਹੈ ਜਾਂ ਬਣੇ ਹੋਏ ਕਾਰਡ ਵਿੱਚ ਕਿਸੇ ਤਰ੍ਹਾਂ ਦੀ ਸੋਧ ਦੀ ਲੋੜ ਹੈ, ਤਾਂ ਉਸ ਨੂੰ ਜਲਦੀ ਤੋਂ ਜਲਦੀ ਠੀਕ ਕਰਵਾ ਲਓ। ਉਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਆਪਣੇ ਨਜ਼ਦੀਕੀ ਬੀ ਐਲ ਓ ਨੂੰ ਮਿਲਣਾ ਹੈ, ਜਾਂ ਫਿਰ ਤੁਸੀਂ ਸਾਡੇ ਕੋਲੋਂ ਵੀ ਵੋਟਰ ਕਾਰਡ ਵਿੱਚ ਸੋਧ ਕਰਵਾ ਸਕਦੇ ਹੋ ਜਾਂ ਨਵਾਂ ਕਾਰਡ ਅਪਲਾਈ ਕਰ ਸਕਦੇ ਹੋ। ਦੋਸਤੋ, ਤੀਸਰਾ ਜਿਹੜਾ ਡਾਕੂਮੈਂਟ ਹੋਵੇਗਾ, ਉਹ ਹੋਵੇਗਾ ਜਨਮ ਸਰਟੀਫਿਕੇਟ। ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਹਨ, ਉਹਨਾਂ ਦੇ ਲਈ ਵੋਟਰ ਕਾਰਡ ਦੀ ਥਾਂ 'ਤੇ ਜਨਮ ਸਰਟੀਫਿਕੇਟ ਲੱਗੇਗਾ। ਦੋਸਤੋ, ਜਨਮ ਸਰਟੀਫਿਕੇਟ ਦੇ ਵਿੱਚ ਵੀ ਆਪਾਂ ਨੂੰ ਕਾਫੀ ਦਿੱਕਤਾਂ ਆਉਣਗੀਆਂ, ਕਿਉਂਕਿ ਕਾਫੀ ਬੱਚਿਆਂ ਦੇ ਜਨਮ ਸਰਟੀਫਿਕੇਟ ਬਣੇ ਹੀ ਨਹੀਂ ਹੋਏ ਜਾਂ ਗਲਤ ਬਣੇ ਹੋਏ ਹਨ ਜਾਂ ਔਨਲਾਈਨ ਨੈੱਟ 'ਤੇ ਨਹੀਂ ਚੜ੍ਹੇ ਹੋਏ। ਤਾਂ ਦੋਸਤੋ, ਮੈਂ ਕਹਾਂਗਾ ਕਿ ਜਿਨ੍ਹਾਂ ਬੱਚਿਆਂ ਦੇ ਤੁਸੀਂ ਜਨਮ ਸਰਟੀਫਿਕੇਟ ਹਾਲੇ ਤੱਕ ਨਹੀਂ ਬਣਵਾਏ ਜਾਂ ਪ੍ਰਿੰਟ ਨਹੀਂ ਕਢਵਾਏ, ਤਾਂ ਉਹ ਛੇਤੀ ਤੋਂ ਛੇਤੀ ਕਢਵਾ ਲਓ ਅਤੇ ਜਿਹੜੇ ਤੁਹਾਡੇ ਆਫਲਾਈਨ ਜਨਮ ਸਰਟੀਫਿਕੇਟ ਬਣੇ ਹੋਏ ਹਨ, ਉਹਨਾਂ ਨੂੰ ਛੇਤੀ ਤੋਂ ਛੇਤੀ ਨਜ਼ਦੀਕੀ ਸੇਵਾ ਕੇਂਦਰ ਵਿੱਚ ਜਾ ਕੇ ਔਨਲਾਈਨ ਕਰਵਾ ਲਓ। ਜਨਮ ਸਰਟੀਫਿਕੇਟ ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਹਨ, ਉਹਨਾਂ ਦਾ ਇਹ ਡਾਕੂਮੈਂਟ ਲੱਗੇਗਾ, ਤਾਂ ਹੀ ਉਹਨਾਂ ਦਾ ਇਹ ਦਸ ਲੱਖ ਦੇ ਮੁਫਤ ਇਲਾਜ ਵਾਲਾ ਕਾਰਡ ਬਣੇਗਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਆਧਾਰ ਕਾਰਡ, ਫਿਰ ਅਠਾਰਾਂ ਸਾਲ ਤੋਂ ਵੱਧ ਉਮਰ ਦੇ ਲੋਕਾਂ ਲਈ ਵੋਟਰ ਕਾਰਡ ਅਤੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਜਨਮ ਸਰਟੀਫਿਕੇਟ। ਇਹ ਤੁਸੀਂ ਡਾਕੂਮੈਂਟ ਛੇਤੀ ਤੋਂ ਛੇਤੀ ਤਿਆਰ ਕਰ ਲਓ, ਤਾਂ ਕਿ ਜਦੋਂ ਵੀ ਤੁਹਾਡੇ ਕੋਲ ਇਹ ਕਾਰਡ ਬਣਾਉਣ ਵਾਲੇ ਆਉਣ ਜਾਂ ਤੁਸੀਂ ਸੀ ਐਸ ਸੀ ਸੈਂਟਰ 'ਤੇ ਕਾਰਡ ਬਣਵਾਉਣ ਲਈ ਜਾਓ, ਤਾਂ ਇਹ ਚੀਜ਼ਾਂ ਜੋ ਤੋਂ ਜੋ ਬਿਨਾਂ ਤੁਹਾਡਾ ਇਹਨਾਂ ਚੀਜ਼ਾਂ ਤੋਂ ਬਿਨਾਂ ਤੁਹਾਡਾ ਜਿਹੜਾ ਹੈ ਕਾਰਡ ਨਹੀਂ ਬਣਨਾ। ਤਾਂ ਦੋਸਤੋ, ਇਸ ਲਈ ਅੱਜ ਹੀ ਤੁਸੀਂ ਜਿਹੜੇ ਡਾਕੂਮੈਂਟ ਤੁਹਾਨੂੰ ਦੱਸੇ ਹਨ, ਚੈੱਕ ਕਰ ਲਓ। ਉਹਨਾਂ 'ਚ ਕੋਈ ਨਵਾਂ ਬਣਨ ਵਾਲਾ ਜਾਂ ਸੋਧ ਕਰਨ ਵਾਲੀ ਹੈ ਤਾਂ ਛੇਤੀ ਤੋਂ ਛੇਤੀ ਕਰਵਾ ਲਵੋ। ਦੋਸਤੋ, Bettu Brother's Services ਵੱਲੋਂ ਮੈਂ ਦੱਸਣਾ ਚਾਹਾਂਗਾ ਕਿ ਆਧਾਰ ਕਾਰਡ, ਵੋਟਰ ਕਾਰਡ ਦੇ ਨਾਲ ਨਾਲ ਤੁਸੀਂ ਸਾਡੇ ਕੋਲੋਂ ਵਾਜਿਬ ਰੇਟ ਉੱਪਰ ਵਾਹਨ ਬੀਮਾ, driving licence, PAN card, passport, income tax return, Udyam online form ਆਦਿ ਕੰਮ ਵੀ ਕਰਵਾ ਸਕਦੇ ਹੋ।
ਅਸੀਂ ਵਾਜਬ ਰੇਟ ਤੇ ਤੁਹਾਡਾ ਸੌ ਪਰਸੈਂਟ ਸਹੀ ਡਾਕੂਮੈਂਟ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਜਾਣਕਾਰੀਆਂ ਪ੍ਰਾਪਤ ਕਰਦੇ ਰਹਿਣ ਲਈ ਸਾਡੇ ਚੈਨਲ ਪੇਜ ਨੂੰ ਸਬਸਕ੍ਰਾਈਬ, ਫੋਲੋ ਵੀ ਕਰ ਲੈਣਾ। ਉਮੀਦ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚਾਉਣ ਵਿੱਚ ਸਾਡੀ ਮਦਦ ਕਰੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।